ਆ ਤੇਰਾ ਹੀ ਓਏ।
ਦੇ ਦੇ ਦੀ ਮੈਨੂੰ, ਭਾਂਡਾ ਭੁੰਡਾ ਦੇ ਕੋਈ।
ਮੈਂ ਕੋਲਾ ਦੇ।
ਲੱਗਣ ਦੀਆਂ ਉਹ ਕਾਰਨ ਕਰਕੇ ਇਹ ਚੀਜ਼ਾਂ ਦੀ ਸ਼ਿਕਾਇਤ ਆਉਣ।
ਕਾਰ ਨੂੰ ਸਟਾਰਟ ਕਰ।
ਹੁਣ ਸਾਰਿਆਂ ਪਹਿਲਾਂ ਮੈਂ ਹੀ ਉੱਠਦਾ ਮੀਤ। ਮੈਂ ਜਾਵਾਂ ਫਿਰ, ਤੁਸੀਂ ਪਾਓ ਦੁੱਧ। ਤੇ ਮੰਨ ਲਓ ਮੁੜ ਕੇ ਫੋਨ ਆਵੇ, ਆਪਾਂ ਉਹਨਾਂ ਦੇ ਦੁੱਧ ਸਾਰਾ ਪੈਕਟ ਖਾਲੀ ਕਰਕੇ ਫਿਰ ਧੋਤਾ।
ਰੁਕ ਜਾ।
ਕਰਨੇ ਚਵਾਈ ਦੀ ਤਿਆਰੀ ਹੁਣ। ਸਵਾਗਤ ਹੈ ਤੁਹਾਡਾ ਆਪਣੇ ਨਿਊ ਵਲੌਗ ਦੇ ਵਿੱਚ, Numberdar Farm ਚ। ਚੈਨਲ ਸਬਸਕ੍ਰਾਈਬ, ਲਾਈਕ, ਸ਼ੇਅਰ ਖਿੱਚ ਕੇ ਰੱਖੋ ਕੰਮ ਹੁਣ। ਕਾਹਦੇ ਦੰਦ ਨਿਕਲਦੇ ਤੁਹਾਡੇ ਮਗਰ?
ਕਾਹਦੇ ਦੰਦ?
ਆ ਯਾਰ ਕੀ?
ਕਾਹਦੇ ਦੰਦ? ਕਾਹਦੇ ਦੰਦ ਵਿਕਰਮ ਜੀ?
ਬੰਦ ਕਰ ਦੇ ਤੂੰ, ਕੱਪੜੇ ਕੁਪੜੇ ਚੇਂਜ ਕਰ ਭਰਾ।
ਕੱਪੜੇ ਚੇਂਜ ਕਰ, ਆਪਣੀ ਔਕਾਤ ਚ ਆ।
ਖੁਰਕੀ ਕੀ ਜਾਂਦਾ ਵਾ?
ਖੁਰਕ ਪਈ ਯਾਰ।
ਕੌਣ ਖੁਰਕਣ ਡਿਆ? ਕੌਣ ਖੁਰਕਣ ਡਿਆ?
ਲੈ ਕੈਮਰਾ ਲਾ ਦੇ।
ਕਿੰਨੇ ਵੇਖਿਆ? ਚਲੋ।
ਵੇਖਿਆ। ਚੱਲ ਚੱਲ ਨੀਚੇ।
ਲਾਹ ਕੱਪੜੇ ਵੀਰ।
ਕੱਪੜੇ ਪਾ, ਆਪਣੀ ਔਕਾਤ ਚ ਆ।
ਬੜੇ ਚੇਂਜ ਕਰੀਏ।
ਕਰਨੇ ਹੀ ਪੈਣੇ ਪਊ। ਭਾਂਡੇ ਲਾਏ, ਲਾਉਣੇ ਅਜੇ? ਚਲੋ ਫਿਰ ਮੇਰੇ ਭਾਈ ਆ ਜਾਓ ਜੀ ਜਲਦੀ। ਫਿਰ ਉਹ ਟਾਈਮ ਨਾਲ ਵਿਹਲੇ ਆਣਾ, ਠੰਡ ਬੜੀ, ਪਰਦੇ ਪੁਰਦੇ ਪਾਵਾਂ। ਹੋਰ ਵੀਰਾਂ ਦੇ ਕਾਇਮ ਸਿਹਤਾਂ? ਹੁਣ ਹੋ ਗਿਆ ਸਾਡਾ ਚਵਾਈ ਦਾ ਟਾਈਮ, 4 ਵੱਜ ਕੇ 10 ਮਿੰਟ ਹੋ ਗਏ। 10 ਵਜੇ ਦਾ ਸ਼ੁਰੂ ਨਹੀਂ ਕੀਤਾ, ਇਦਾਂ ਹੀ ਕੰਮ ਧੰਦਿਆਂ ਜੀ। ਤੇ ਹੁਣ ਸਾਡਾ ਇਰਾਦਾ ਕਰੀਏ ਵਲੌਗ ਸ਼ੁਰੂ, ਵੀਰਾਂ ਨੂੰ ਦੱਸੀਏ, ਕੋਈ ਅਪਡੇਟ ਦਈਏ। ਬਾਕੀ ਆ ਜਾਓ, ਇੱਕ ਪਜਾਮਾ ਹੋਰ ਪਾ ਲਈਏ ਉੱਤੇ, ਠੰਡ ਬੜੀ ਪਊ। ਠੰਡ ਤੋਂ ਬਚੋ, ਜਿੰਨਾ ਬਚਿਆ ਜਾਂਦਾ ਬਚੋ।
ਕੀ ਹੈ?
ਬਸ ਬਾੜਾ ਇਹ ਹੁੰਦਾ, ਬੜੇ ਦੰਦ ਨਿਕਲਦੇ ਤੇਰੇ। ਅੱਜ ਲੱਡੂ ਲੈ ਗਿਆ ਫਿਰ। ਵਾਹ, ਨਾ ਲਿਆ ਕਰ ਰੋਜ਼। ਸ਼ੂਗਰ ਖਰਾਬ ਕਰਨੀ। ਕਹਿੰਦਾ ਨਹੀਂ ਵੀਰ ਖਾਓ। ਆਂਹਦਾ ਕੋਚ ਸਾਹਿਬ ਖਾਇਆ ਕਰੋ ਤੁਸੀਂ।
ਖਾ ਖਾ ਕੇ ਵੱਡੇ ਹੋ ਗਏ।
ਖਾ ਖਾ ਕੇ ਵੱਡੇ ਹੋ ਗਏ। ਬੜੀ ਨੀਂਦ ਮਾੜੀ ਕਿ ਮੈਂ ਲਾ ਲਿਆ ਸਾਂ।
ਕੋਚ ਸਾਹਿਬ ਖਾਣ ਲੱਗੇ ਮੂੰਗਫਲੀ, ਹੋਣਗੇ ਗਰਮ।
ਇਹ ਲਕਾ ਲਕਾ ਖਾਂਦੇ ਨਾ ਬੋਏ ਨੇ ਭਰ ਲਏ, ਸਾਨੂੰ ਮੂੰਹ ਨੀ ਦਿੰਦਾ ਇਹ।
ਨਹੀਂ, ਮੁੰਡੇ ਨੂੰ ਮੂੰਗਫਲੀ ਦੇ ਯਾਰ।
ਦੇ ਯਾਰ।
ਮੂੰਗਫਲੀ ਦੇ ਚੱਲਦੇ ਮੁੰਡੇ।
ਆ ਦੇ ਦੇ ਦੀ ਮੈਨੂੰ, ਭਾਂਡਾ ਭੁੰਡਾ ਦੇ ਕੋਈ।
ਮੈਂ ਕੋਲਾ ਦੇ, ਖਾ ਲੇਗਾ।
ਵਾਹ, ਕਦੇ ਕੋਈ ਨਾ ਜੇ ਗਰਮੀ ਹੁੰਦੀ ਹੈ ਗਰਮ। ਨਸੀਰ ਤੇਰੀ ਅੱਗੇ ਫੁੱਟ ਜਾਂਦੀ ਹੈ। ਤੂੰ ਖਾਣੀ ਹੋ? ਜੇ ਖਾਣੀ ਉਹ ਪਈ ਹੋ।
ਮੈਂ ਨਹੀਂ ਖਾਣੀ।
ਚੱਲ ਲੈਣੇ ਵੀ ਨਹੀਂ। ਆ ਛੇਤੀ ਖਾਣਾ।
ਚਲੋ ਸ਼ੂ ਪਾਓ, ਅਭੀ ਸ਼ੂ ਪਾਣੇ ਹੈਂ।
ਹੈਂ?
ਸ਼ੂ।
ਪੀਤੀ ਨਹੀਂ ਕਾਫੀ?
ਪੀਤੀ ਹੈ।
ਦੋ ਕੱਪ ਕੌਫੀ ਦੇ ਪੀ ਆਇਆ ਈ।
ਤੇ ਲੱਡੂ ਲੈ ਆਣੀ ਅੱਜ ਮਰਨਾ।
ਮੈਨੂੰ ਲੱਗੀ ਇਹਦੇ ਬੁੱਲ੍ਹਾਂ ਨੂੰ ਕੌਫੀ। ਲਿਆਓ ਸ਼ੂ ਪਾਓ।
1:30 ਵਜੇ। ਫੁੱਫੜ ਜਿਹਾ ਆਪਦਾ ਆਖਣ ਦੇ। ਆ ਤੇਰਾ ਹੀ ਓਏ।
ਬੂਟ ਵਟੇ ਗਏ ਤੇਰਾ।
ਆ ਮੇਲੇ 'ਚ ਤੇ ਆਏ ਆਪਾਂ। ਇਹ ਹੁੰਦਾ ਹੱਸਣਾ ਹਾਂ ਸੱਥਾਂ ਹੀ ਖੁੱਲ ਗਏ।
ਨਹੀਂ, ਮੈਂ ਕਿਹਾ ਸਹਿ ਨਹੀਂ ਜਾਂਦਾ।
ਅੱਛਾ।
ਉਹ ਆਏ, ਉਹ ਆਏ ਓਏ।
ਠੰਡ ਹੀ ਨਹੀਂ ਪੈਣ ਦੀ ਵੇਖਿਆ ਹੈਂ।
ਤੇ ਹੋਰ ਠੰਡ ਜ਼ਿਆਦਾ ਹੋ ਗਈ ਐ।
ਠੰਡ ਪੈਣ ਦੀ ਹੱਥ ਹੀ ਕਰਦੇ ਜਾਂਦੇ। ਆਪਣੀਆਂ ਗਾਵਾਂ ਨੂੰ ਪੱਲੇ ਪੁੱਲੇ ਪਾ ਲਓ, ਅਸੀਂ ਤੇ ਪਾਏ ਯਾਰ, ਕਿਉਂਕਿ ਦੁੱਧ ਵੀ ਬੜਾ ਘਟਦਾ ਏ। ਉਹ ਚੀਜ਼ ਨਾਲ ਜੇ ਆਪਾਂ ਆਖੀਏ ਨਾ, ਤੇ ਇੱਕ ਮੰਨ ਲਓ ਜੇ ਗਾਂ ਜ਼ਿਆਦੀ ਵਾਹੁੰਦੀ ਆ, ਠੀਕ ਆ, ਅਸੀਂ ਲਾਉਂਦੇ ਉਹਨੂੰ ਬਾਇਓ ਟ੍ਰਿਮ, ਕਿਉਂ ਮੈਂ ਤੇ ਵਿਖਾ ਨਹੀਂ ਸਕਦਾ ਨਾ, ਤੁਹਾਨੂੰ ਮੈਂ ਦੱਸਤਾ ਹੈ ਬਾਇਓ ਟ੍ਰਿਮ। ਤੇ ਉਹ ਲਾ ਦਿਆ ਕਰੋ, ਨਹੀਂ ਥੋੜ੍ਹੀ ਜਿਹੀ ਤੂੜੀ ਦੀ ਮਾਤਰਾ ਵਧਾ ਦਿਓ, ਥੋੜ੍ਹੀ ਤੂੜੀ ਵਧਾ ਦਿਓ। ਦੁੱਧ ਚਲੋ ਜਿਹੜਾ ਘਟਣਾ ਘਟਣਾ ਹੀ ਹੈ, ਕਿਉਂਕਿ ਇੱਕ ਧੁੱਪਾਂ ਦਾ ਪਾਣੀ ਨਹੀਂ ਲੱਗਣ ਦੀਆਂ, ਉਹ ਕਾਰਨ ਕਰਕੇ ਇਹ ਚੀਜ਼ਾਂ ਦੀ ਸ਼ਿਕਾਇਤ ਆਉਂਦੀ ਆ। ਤੇ ਬਾਕੀ ਕਈ ਵੀਰ ਪੁੱਛਦੇ ਆ ਫੈਟ ਦੀ ਕਿਹੜਾ ਪਾਊਡਰ ਪਾਉਂਦੇ ਹੋ, ਜਿਹੜਾ ਮੈਨੂੰ ਚੇਤਾ ਨਹੀਂ ਨਾ।
Fat plus.
Fat plus ਉਹ ਪਾਉਂਦੇ।
ਸਾਲਟ ਹੋ ਰਿਹਾ ਪੂਰਾ ਨਾਂ ਪਤਾ ਨੀ ਕੀ ਯਾਰ।
ਚਲੋ ਉਹ ਤੁਹਾਨੂੰ ਪੂਰਾ ਕਨਫਰਮ ਕਰਕੇ ਦੱਸ ਦਾਂਗੇ। ਉਹ ਪਾਉਂਦੇ ਆਪਾਂ ਨੂੰ ਫੈਟ ਪਲੱਸ। ਤੇ ਬਾਕੀ ਗਾਵਾਂ ਦੀ ਕੇਅਰ ਕੂਰ ਕਰੋ, ਠੰਡ ਠੁੰਡ ਕਰਕੇ ਬਚਾਓ।
ਆ ਫੜੀ ਗਿਆ।
ਵੱਛੀਆਂ ਵੁੱਛੀਆਂ।
ਚਲੋ ਇੱਥੇ ਆਵਾਜ਼।
ਵੱਛੀਆਂ ਵਾਰਦੀਆਂ ਨੇ, ਨਿੱਘੇ ਥਾਂ ਹੋ ਜਾਣ। ਹੋ ਜਾਣ, ਸਵੇਰੇ ਵੀ ਲਾਏ ਟੀਕੇ ਨੂੰ।
ਯਾ ਹਾਂ।
ਸਵੇਰੇ ਵੀ ਲਾਏ ਟੀਕੇ ਨੂੰ ਮੈਂ। ਹੋਈ ਨਹੀਂ ਜਾਣਾ ਇੱਕ ਵਾਰ ਫੇਰ ਵੀ। ਪਾ ਕੇ ਦਵਾਈ ਪਾ ਹੀ ਦੇ। ਓਏ ਉਹ ਚ ਖੋਲ ਕੇ ਆਹ ਵੇਖ ਪਈ ਦਵਾਈ।
ਕਿੱਥੇ?
ਹਜੇ ਐਨਕਾਂ ਇੰਨਾ ਨੰਬਰ ਲਾਈਆਂ, ਹਜੇ ਹੁੰਦੀ ਨਾ। ਕਿਉਂ ਬੱਚਾ?
ਇਹ ਘਾਟ ਕਿਸੇ ਚੀਜ਼ ਦੀ ਇਹਨੂੰ।
ਉਹ ਚ ਪਾਓ ਬਾਊ ਜੀ।
ਆ ਵਿੱਚ ਕੀ ਆ, ਇਹ ਵੀ ਜੱਗ ਹੀ ਆ।
ਜੱਗ ਦੀ ਨਹੀਂ ਗੱਲ, ਉਹ ਨਿੱਕਾ ਏ।
ਛੇਤੀ ਖੁਰ ਜੂਗੀਆਂ।
ਆਹੋ।
ਵਿੱਚ ਕੀ ਕੋਈ ਕੈਮੀਕਲ ਵੱਖਰਾ?
ਬੰਦੇ ਬੜਾ ਸਾਧ ਨਹੀਂ ਤੇ ਮਾਤੇ ਨੇ ਮਰੀ ਆ।
ਆਹੋ। ਕੈਮੀਕਲ।
2 ਕਿਲੋ ਭਾਰ ਰੱਖੇ ਵਿਚਾਰੇ ਤੇ। ਸਿੰਗਲ ਪਰਨਾ ਬੰਨ੍ਹ ਗਿਆ।
ਫੋਰ ਫੋਰ ਚੰਗੀ ਤਰ੍ਹਾਂ।
ਕੋ ਸਭ ਘੱਟ ਖਾਓ ਮੂੰਗਫਲੀ।
ਉਹ ਖਾ ਲਈਏ, ਠੰਡ ਬੜੀ ਲੱਗਣ ਡਈ।
ਕੁੜੇ ਮੈਂ ਛਿੱਲੜਾ ਥੋੜੇ ਲੰਘਾ ਗਿਆ ਜਿਹੜੀਆਂ ਹੈਗੀਆਂ ਚਾਰ ਗੱਡੀਆਂ।
ਤੂੰ ਬੰਦਾ ਥੋੜੀ ਨਾ ਫਿਰ। ਤੂੰ ਤੇ ਜਾਨਵਰ ਹੈ। ਵੱਛੀਆਂ ਵਾੜ ਦਈਏ ਉਹ ਮੈਡਮ।
ਵੱਛੀਆਂ ਵਾੜ ਥੱਲੇ ਨਹੀਂ ਹੋਣੀਆਂ ਯਾਰ ਤੱਕ।
ਚੱਲ ਆ।
ਟਾਂਬੇ ਛਿੜ ਜਾਣੇ ਸਾਰੇ।
ਚੱਲ ਆ।
ਜਾ ਫੜ।
ਚੱਲ ਆ ਵਾੜੀ। ਗਾੜੀ ਆ ਜਾ। ਹਾਂ, ਗਾੜੀ ਆ। ਵੱਛੀਆਂ ਵਾੜ ਦਈਏ ਅੰਦਰ, ਓਨੇ ਚਿਰ ਤੱਕ ਨਿੱਘੀਆਂ ਨਿੱਘੀਆਂ ਹੋ ਜਾਣਗੀਆਂ। ਭਾਉ ਨੇ ਪਾ ਤੀ ਸੁੱਕ ਸੱਕ ਅੰਦਰ। ਉਹ ਪਾ ਤੀ ਸੁੱਕ ਸੱਕ ਜਾ।
ਸੁੱਕ ਇੱਧਰ ਪਾ ਤੀ ਬੱਚਿਆਂ ਨੂੰ। ਆਹ ਚੁੱਕਣਾ ਸਾਰੇ।
ਉਧਰ ਨਾ ਕਰ।
ਫਿਰ ਕੀ ਹੋ ਦਾੜੀ?
ਸਵੇਰੇ ਸੁੱਟਣੀ ਆਉਣਾ, ਕੱਢੇ ਸੁੱਟੂਗਾ ਸਵੇਰੇ।
ਇੱਥੇ ਵੀ ਆਉਂਦੀ।
ਫੋਟੋ ਵਧੀਆ ਆਉਂਦੀ।
ਬੜੀ ਘੈਂਟ।
ਆਉਣੀ ਆ ਤੇ ਓਕੇ ਰਿਪੋਰਟ ਹੋਣ ਡਿਆ ਕੰਮ ਨਾ।
ਰੰਗ ਬੜਾ ਗੋਰਾ, ਪਰ ਉਹ ਮੁੰਡਾ ਜ਼ਿਆਦਾ ਗੋਰਾ।
ਕਿਹੜਾ? ਹਾਂ, ਮੈਂ ਮੂੰਹ ਤੇ ਬੇਇੱਜ਼ਤੀ ਕਰਨੀ ਆ। ਲਿਆ ਖੋਲ।
ਇਹ ਚ ਬੇਇੱਜ਼ਤੀ ਵਾਲੀ ਕਿਹੜੀ?
ਚਲੋ।
ਚੱਲ ਆ ਇੱਧਰ।
ਤੁਹਾਡੇ ਆਖੇ ਬੰਦਾ ਨਹੀਂ ਆਇਆ ਕਰੀ ਇੱਧਰ ਆ। ਉਹਦਾ ਉਹ ਫੜ ਕੇ
ਇੱਧਰ ਆ। ਜਿੱਦਾਂ ਦੀ ਭਾਸ਼ਾ ਸਮਝਦੀ ਸਾਰੀ ਉਹ।
ਹਾਂ, ਤੇਰੀ ਭਾਸ਼ਾ ਆ ਵੇ।
ਉਧਰ।
ਚੱਲ ਭਰਾਵਾ, ਚੱਲ।
ਉਂਝ ਭਾਊ ਦੇ ਧੱਕਾ ਮਾਰਿਆ ਤੇ ਆ ਉਹ। ਇਹਨਾਂ ਨੇ ਮੁੱਕਾ ਹੀ ਫੀਡ ਤੇ ਤੂੰ ਪਾਊ ਵੀ ਪਾਈਏ। ਚਲੋ। ਆ ਵੇ, ਬੱਚਿਆਂ ਤੂੜੀ ਦੇ ਵੰਡ ਪਈ ਦਾ ਕੋਈ ਛੱਡਿਆ ਢਿੱਡ ਮਾਸਾ ਵੀ ਨਹੀਂ।
ਉਹ ਸਭ ਗੱਲ ਕੀ ਆ?
ਹੈਂ? ਕਿਉਂ?
ਮੈਂ ਢਿੱਲੇ ਜੇ ਅੱਜ।
ਢਿੱਲੇ ਇਦਾਂ ਹੀ ਯਾਰ, ਸਵੇਰ ਦੇ ਕੰਮ ਧੰਦਿਆਂ ਹੀ ਬਿਜ਼ੀ ਹਾਂ।
ਅੱਜ ਚਾਹ ਫੜਾਉਣ ਕੱਲਾ ਗਿਆ ਨਾ, ਮੈਨੂੰ ਫੋਨ ਲਾਇਆ ਪਹਿਲਾਂ।
ਤੈਨੂੰ ਲਾਇਆ, ਤੂੰ ਉਦੋਂ ਦਾ ਮੈਂ ਜਾਵਾਂ ਕਿਤੇ।
ਤੂੰ ਆਖਿਆ 5 ਮਿੰਟ ਉਡੀਕ ਲਾ ਮੈਨੂੰ।
5 ਮਿੰਟ।
ਤੁਹਾਡੀ ਨੀ ਫੋਟੋ ਆਉਂਦੀ।
5 ਮਿੰਟ, ਤੂੰ 5 ਮਿੰਟਾਂ ਚਾਹ ਠੰਡੀ ਹੋ ਜਾਣੀ ਬਾਊ।
ਹੈਂ? ਆਵਾਜ਼ ਨਹੀਂ ਸੁਣਦੀ।
ਆ ਜਾ ਇੱਧਰ ਆ ਜਾ।
ਦੂਰ ਦੂਰ ਜਾ ਦੇ।
ਆਰਮੀ ਰੰਗ ਜਾਂਦੀ ਇੱਕ ਬੰਨੇ ਜਿਹੇ ਨੂੰ।
ਓਏ ਇਹੋ ਆਂਦੀ ਨਾ, ਜਿਹੜਾ ਆਂਦਾ ਇਹ ਝੂਲੇ ਜਿਹੇ ਝੂਲਦੀ ਆ।
ਆਹੋ, ਇਹੋ ਝੂਲੇ ਝੂਲੇ।
ਨਾ ਵੱਛੀ ਬੜੀ ਸੋਹਣੀ ਮਾਰਨਾ।
ਮੈਂ ਉਹਦੇ ਮਾਮਾ ਦੀ ਦਾਤਰ ਮਾਰਤਾ।
ਠੁੱਡ ਮਾਰਨੇ ਆ।
ਠੁੱਡ ਨਹੀਂ ਮਾਰੇ, ਮੈਂ ਨਹੀਂ ਮਾਰਦਾ। ਚਲੋ ਚਲੋ ਬੇਬੀ ਬੇਬੀ ਵੇ।
ਓਏ ਜੋ ਇੱਥੇ ਹੀ ਗੁਰੂਆ ਫੋਟੋ ਆਉਂਦੀ ਨਾ ਓਏ, ਪਤਾ ਨਹੀਂ ਕੀ ਚੱਕਰ, ਇੱਧਰ ਆਣ ਕੇ ਵੇਖ ਮਾੜਾ ਕੋਈ ਇੱਧਰ।
ਕੋਈ ਨਹੀਂ, ਆਉਂਦੇ ਯਾਰ ਫੋਟੋ ਫਿਰ ਕੀ।
ਮਾੜਾ ਕੈਮਰੇ ਤੇ ਵੇਖ।
ਪਤਾ ਹੈ, ਇੱਧਰ ਇੱਕ ਇਹਨੂੰ ਪਛਾਣ ਇੱਕ।
ਇੱਧਰ ਨੂੰ ਵਾੜੀ ਵੱਡੇ ਖਾਨੇ।
ਓਏ ਇੱਧਰ ਵਾੜ ਇਹਨੂੰ ਵੱਡੇ ਨੂੰ, ਕੋਈ ਚੱਕਰ ਨਹੀਂ।
ਨਹੀਂ ਜਾਣਾ।
ਮੁੜਿਆ ਕਿਉਂ ਨਹੀਂ ਜਾਣਾ, ਟਰਾਲਾ ਏ।
ਆ ਵੀ ਖੋਲ ਬੂਹਾ।
ਤੂੰ ਤਾਂ ਆਪਦੇ ਸਰੀਰ ਦਾ ਹਿਸਾਬ ਲਾਉਂਦੇ ਆ।
ਇਹ ਕੀ ਕਹਿ ਦਿਆ?
ਹੈਂ?
ਇਹ ਇਦਾਂ ਹੀ ਕਰਦਾ ਹੁੰਦਾ ਕਈ ਵਾਰ ਨਾ, ਇਹ 'ਚ ਬਚਪਨਾ ਆ ਜਾਂਦਾ ਤੇਰੇ 'ਚ। ਚੱਲ ਹੁਣ ਆਪੇ ਹੋ ਜਾਣਗੀਆਂ ਨਿੱਘੀਆਂ, ਇਹਨਾਂ ਦਾ ਵੀ ਕੰਮ ਹੋ ਗਿਆ। ਹੁਣ ਕਈ ਵੇਖੋ ਤੁਹਾਨੂੰ ਮੈਂ ਕਦੋਂ ਦੀਆਂ ਵੱਛੀਆਂ ਦੀਆਂ ਵੀਡੀਓ ਪਾਉਂਦੇ ਆ। ਜਾ ਤੂੰ ਤੇ ਤੂੰ ਲਾ ਕੇ ਪੁੱਤ ਖਲਾਉਣਾ।
ਹੁਣ ਕੇਸ ਵਿਖਾ ਦੇਣਾ, ਕਿੱਡੀ ਕੁ ਸੀ, ਕਿੱਡੀ ਸੀ।
ਜਾ ਤੂੰ, ਜਾਂ ਆਪ ਖਾ ਜਾਂ ਮੈਨੂੰ ਖਵਾਉਣ ਦੇ।
ਆਇਓ, ਆਇਓ ਭਾਈ। ਆਹ ਵੇਖੋ, ਇਹ ਵੱਛੀ ਹੁਣ ਹੋ ਗਈ ਕਾਇਮ, ਅੱਗੇ ਜ਼ਿਆਦਾ ਛੋਟੀ ਸੀ।
ਕਿਹੜੀ ਵਾਲਾ?
ਪੁਰਾਣੀਆਂ ਵੀਡੀਓ ਵੇਖੀਆਂ ਹੋਣੀਆਂ।
ਹਰਮੀਤ ਨੇ ਇਮੋਸ਼ਨ ਹੀ ਮਾਰਤਾ। ਮੈਂ ਇਹ ਚੀਜ਼ ਆਖਣਾ ਵੀ ਵੇਖੋ ਵੀ ਕਦੋਂ ਦੀਆਂ ਵੱਛੀਆਂ ਦੀ ਵੀਡੀਓ ਪਾਉਂਦੇ ਤੇ ਐ ਸੈੱਟ ਮੈਟ, ਢਿੱਡ ਮਾਸਾ ਨਹੀਂ ਛੱਡੇ। ਤੇ ਉਹ ਵੀ ਵੱਛੀਆਂ ਜਦੋਂ ਕਿਸੇ ਦਿਨ ਤੁਹਾਨੂੰ ਖਾਂ ਭਲ ਕੇ ਉਹ ਵੀ ਵਿਖਾ ਦਾਂਗੇ। ਜਾ ਤੂੰ ਗਾਵਾਂ ਲੈ ਆ। ਹਾਂ, ਤੇ ਢਿੱਡ ਮਾਸਾ ਨਹੀਂ ਛੱਡੇ, ਕਈ ਸਟਾਲਾਂ ਪਾ ਪਾ ਢਿੱਡ ਛਡਾ ਦਿੰਦੇ ਵੱਛੀਆਂ ਦੇ। ਤਾਂ ਮੈਂ ਕਿਹਾ ਕਹਿੰਦਾ ਤੂੜੀ ਤੇ ਵੰਡ ਪਾਓ। ਕੱਢਦਿਆਂ ਨੂੰ ਚਲਾ ਲੈਂਦੇ ਕੰਮ ਇੱਕ ਵੀ ਇਹ ਮੇਰਾ ਹੈਗਾ ਇਹ ਡਿਸੀਜਨ, ਇਹ ਮੇਰੀ ਗੱਲ ਤੇ ਇਹ ਮੇਰੀ ਰਾਏ। ਆ ਜਾ ਲੰਘ। ਵੀ ਇਹ ਚੀਜ਼ ਨਾ ਵੀ ਢਿੱਡ ਨਹੀਂ ਛੱਡਣੀ, ਇਹ ਮੇਰੀ ਗੱਲ ਵਾਅਦੇ ਨਾਲ ਯਾਦ ਰੱਖਿਓ। ਤੇ ਬਾਕੀ ਕਮੈਂਟ ਕਰਕੇ ਦੱਸਿਆ ਕਰੋ ਵੀ ਹੋਰ ਤੁਹਾਨੂੰ ਕੀ ਤੇ ਚਾਹੀਦਾ। ਬਾਕੀ ਕਈ ਵੀਰਾਂ ਦੇ ਮੈਸੇਜ ਆਉਂਦੇ ਸੀਮਨਾਂ ਦੇ, ਸੀਮਨਾਂ ਦੇ ਦੱਸੋ। ਸੀਮਨ ਵੇਖ ਲਓ, ਅਸੀਂ ਡੈਨਮਾਰਕ ਦਾ, ABS ਦਾ, ਸੈਕਸ, ਇੱਕ ਅੱਧਾ ਹੋਰ ਨਾ ਉਹ ਭਰਾਈ ਦੇ ਜ਼ਿਆਦੇ ਜ਼ਿਆਦੇ। ਸੈਕਸ ਦਾ ਚਲੋ ਹੈਗਾ ਤੇ ਮਹਿੰਗਾ, ਪਰ ਇੰਨਾ ਵੀ ਆਉਂਦੀ ਵੱਛੀ ਆ ਵੀ ਉਹ ਵੀ ਉਹ ਹਿਸਾਬ ਨਾਲ ਭਰਾਇਓ ਵੀ ਗਾਂ ਦੇ ਹਿਸਾਬ ਨਾਲ। ਇਹ ਨਾ ਤੁਹਾਡੀ ਗਾਂ ਨਿੱਕੀ ਹੋਵੇ, ਤੁਸੀਂ ਸੈਕਸ ਭਰਾ ਦਿਓ ਤੇ ਉਹ ਗਾਂ ਵੀ ਔਖੀ ਹੋਵੇ ਤੇ ਗਾਂ ਗੱਲ ਵੀ ਨਾ ਔਖੀ ਬਣੇ। ਤਾਂ ਕਰਕੇ ਨਾ ਟੀਕਿਆਂ ਦੀ ਥੋੜ੍ਹੀ ਬਹੁਤੀ ਨੌਲੇਜ ਹੋਵੇ ਨਾ, ਇੱਕ ਸਿਲੰਡਰ ਆਪਦਾ ਲਿਆ ਲਿਊ ਕੇ ਰੱਖਿਆ ਕਰੋ ਵੀ ਟੀਕੇ ਆਪਦੀ। ਹੁਣ ਤੁਹਾਨੂੰ ਜਿੱਦਾਂ ਡਾਕਟਰ ਨੇ ਕਹਿ ਦਿੱਤਾ, ਆਪਾਂ ਉੱਦਾਂ ਕਹਿ ਦਿੰਦੇ ਆ ਵੀ ਠੀਕ ਹੈ ਡਾਕਟਰ ਸਾਹਿਬ, ਤੁਸੀਂ ਜੋ ਕਹਿ ਦਿੱਤਾ ਵੀ ਆਪਾਂ ਉਹ ਭਰਦੇ ਨੇ। ਆਪਾਂ ਕਹਿਣਾ ਡਾਕਟਰ ਸਾਹਿਬ ਵਧੀਆ ਟੀਕਾ ਭਰ ਦੇ। ਤੇ ਆਪਾਂ ਗੱਲ ਦਾ ਪਤਾ ਹੋਊਗਾ, ਟੀਕੇ ਦਾ ਪਤਾ ਹੋਊਗਾ ਤੇ ਫੇਰ ਹੀ ਇਹਨੂੰ ਆਖਾਂਗੇ ਵੀ ਆਹ ਭਰ। ਤਾਂ ਕਰਕੇ ਨਾ ਵੀ ਥੋੜ੍ਹਾ ਬਹੁਤਾ ਟੀਕਿਆਂ ਦਾ ਵੀ ਪਤਾ ਹੋਵੇ ਤੇ ਫੇਰ ਆਪਣੀ ਬਰੀਡ ਜਾ ਕੇ ਚੰਗੀ ਬਣਨੀ। ਜਿੰਨਾ ਚਿਰ ਬਰੀਡ ਨਹੀਂ ਆ ਤੇ ਓਨਾ ਚਿਰ ਵੀ ਤੁਹਾਡੀ ਗਾਂਹ ਤਰੱਕੀ ਨਹੀਂ ਹੋਣੀ। ਤਾਂ ਮੈਂ ਕਰਕੇ ਨਾ ਜਿਹੜੇ ਵੱਛੇ ਤੋਂ ਵੀ ਕ੍ਰਾਸ ਕਰਾਉਂਦੇ ਆ, ਚਲੋ ਵੱਛੇ ਤੋਂ ਉਹ ਕ੍ਰਾਸ ਕਰਾਓ ਵੀ ਜਿਹੜੀ ਗਾਂ ਖਲੋਂਦੀ ਨਹੀਂ। ਜ਼ਿਆਦਾਤਰ ਟੀਕਿਆਂ ਤੇ ਫੋਕਸ ਰੱਖੋ ਵੀ ਟੀਕੇ ਭਰਾਇਆ ਕਰੋ, ਕਿਉਂਕਿ ਸਾਡੇ ਇੱਥੇ ਡਾਕਟਰ ਆਉਂਦੇ ਰਹਿੰਦੇ, ਆਂਹਦੇ ਵੀ ਨਹੀਂ, ਟੀਕੇ ਆ ਜਿਹੜੇ ਉਹ ਜ਼ਿਆਦਾ ਬੈਸਟ ਆ, ਕਿਉਂਕਿ ਉਹਨਾਂ ਦੇ ਮਾੜੇ ਚੰਗੇ ਕੀਟਾਣੂ ਉਹ ਕੱਢ ਲੈਂਦੇ ਆ ਤੇ ਜਿਹੜੇ ਵਧੀਆ ਉਹ ਰੱਖ ਛੱਡਦੇ ਨੇ। ਹੁਣ ਜਿਹੜੀ ਆਪਾਂ ਵੱਛੇ ਤੋਂ ਕ੍ਰਾਸ ਕਰਾਉਣੀ ਆ ਤੇ ਉਹ ਸਾਰੇ ਕੀਟਾਣੂ ਵੱਛੇ ਦੇ ਉਹ ਅੰਦਰ ਹੀ ਜਾਣੇ, ਉਹ ਚੋਂ ਕੋਈ ਮਾੜੇ ਚੰਗਾ ਕੀਟਾਣੂ ਆਪਾਂ ਕੱਢ ਨਹੀਂ ਸਕਦੇ। ਤਾਂ ਕਰਕੇ ਨਾ ਵੀ ਜੇ ਉਹ ਪੈਸੇ ਵੀ ਲੈਂਦੇ ਨਾ ਆਪਣੇ ਤੋਂ, ਤੇ ਚੀਜ਼ ਵੀ ਗਾਂਹ ਵੱਛੀ ਦੀ ਵੀ ਕੁਆਲਿਟੀ ਵੇਖਿਓ, ਵੱਛੇ ਦੀ ਵੱਛੀ ਵੇਖਿਓ ਤੇ ਟੀਕੇ ਦੀ ਵੱਛੀ ਵੇਖਿਓ ਵੀ ਜਿਹੜਾ ਵਧੀਆ ਟੀਕਾ ਹੋਊਗਾ ਚੰਗਾ। ਆਪਣੇ ਬਾਹਲੇ ਕਰਦੇ ਆ ਵੀ ਹੌਲੇ ਟੀਕੇ ਭਰਾਉਣੇ ਤੇ ਭਰਾਉਣੇ ਹੀ ਜਦੋਂ ਯਾਰ ਪਤਾ ਨਹੀਂ ਆ ਵੀ ਡਾਕਟਰ ਏਡੇ ਮਹਿੰਗੇ ਟੀਕੇ ਵੀ ਨਹੀਂ ਮੇਰੇ ਹਿਸਾਬ ਨਾਲ ਰੱਖਦੇ। ਕੋਈ ਡਾਕਟਰ ਹੋਣਗੇ ਵੀ ਜਿਹੜੇ ਰੱਖਦੇ ਵੀ ਹੋਣਗੇ, ਤਾਂ ਕਰਕੇ ਮੈਂ ਇਹ ਚੀਜ਼ ਆਹਨਾ ਵੀ ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਕਰੋ ਵੀ ਆਪਾਂ ਕਿਹੜਾ ਟੀਕਾ ਆਪਣੀ ਗਾਂ ਨੂੰ ਭਰਾਈਏ, ਸਾਹੀਵਾਲ ਨੂੰ ਕਿਹੜਾ ਭਰਾਈਏ, ਜਰਸੀ ਨੂੰ ਕਿਹੜਾ ਭਰਾਈਏ, HF ਨੂੰ ਕਿਹੜਾ ਕਿਹੜਾ ਭਰਾਈਏ। ਚਲੋ ਬਾਕੀ ਜਿੱਦਾਂ ਮੈਂ ਅੱਗੇ ਵਿਖਾਉਣਾ ਹੁੰਦਾ ਤੁਹਾਨੂੰ ਵੱਛੀ ਵੀ, ਜਿਹੜੀ 9 ਮਹੀਨਿਆਂ ਦੀ ਵੱਛੀ 10 ਦੀ ਅਸੀਂ AI ਕਰਾਤੀ, ਉਹ ਖਲੋਤੀ ਆ ਹੁਣ। ਤੇ ਬਾਕੀ ਹੁਣ ਮੈਨੂੰ ਇੱਕ ਮੈਸੇਜ ਆਇਆ ਵੀ ਤੁਸੀਂ ਆਂਹਦਾ ਭਰਾ ਦਿੱਤੀ, ਤੁਹਾਨੂੰ ਪਤਾ ਉਦੋਂ ਲੱਗਣਾ ਵੀ ਜਦੋਂ ਇਹ ਸੂਈ। ਤੇ ਬਾਕੀ ਵੇਖੋ ਹੁਣ ਕੀ ਹਿਸਾਬ ਕਿਤਾਬ ਆ। ਬਾਕੀ ਆ ਗਈਆਂ ਗਾਵਾਂ ਤੇ ਬਾਹਰ ਹੀ ਫਿਰ ਤੁਹਾਨੂੰ ਮਿਲਦੇ ਗਾੜੀ ਫਿਰ। ਗਾਵਾਂ ਦਾ ਚੱਲਣ ਦਾ ਕੰਮ ਜੋਰਾਂ ਸ਼ੋਰਾਂ ਆ। ਬੱਤੀ ਚਲ ਗਈ ਸਾਡੀ, ਗਾਂ ਵੀ ਗਾਂਹ ਚਲ ਗਈ, ਬੱਤੀ ਵੀ ਗਈ ਆ। ਇੱਥੇ ਖਲੋ ਮੈਂ ਉੱਧਰ। ਇਹਨੇ ਗਾਵਾਂ ਚੋਣ ਵਾਲੀ ਮਸ਼ੀਨ ਮਸ਼ੂਨ ਲਾਈ, ਜਨਰੇਟਰ ਲਾ ਕੇ ਰੱਖਿਆ ਕਰੋ। ਆਹ ਵੇ ਸਾਨੂੰ ਤੇ ਭਾਜੀ ਨੇ ਮਿੰਟੋ ਮਿੰਟ ਹੀ ਜਾ ਕੇ ਗੇੜਾ ਮਾਰਤਾ। ਉਹਦਾ ਗਾਵਾਂ ਦਾ ਮੋਸ਼ਨ ਜਿਹਾ ਮਰ ਜਾਂਦਾ ਨਾ ਜਦੋਂ ਦੂਰ ਜਾ ਕੇ ਬੰਦਾ ਜਨਰੇਟਰ ਚਲਾਉਂਦਾ ਨਾ। ਜਨਰੇਟਰ ਲਾ ਕੇ ਰੱਖੋ। ਕਈ ਕਰਦੇ ਮਸ਼ੀਨਾਂ ਰੱਖੀਆਂ ਗਾਵਾਂ ਚੋਣ ਵਾਲੀਆਂ, ਜਨਰੇਟਰ ਨਹੀਂ ਹੈਗਾ। ਉਹ ਫਿਰ ਉਡੀਕਦੇ ਰਹਿੰਦੇ ਆ ਬੱਤੀ ਕਦੋਂ ਆਊਗੀ। ਉਹ ਵੀ ਗੱਲ ਨਹੀਂ ਆ ਸਹੀ। ਜਨਰੇਟਰ ਜਿਹੋ ਜਿਹਾ ਕੰਮ ਕਰਨਾ, ਉਹੋ ਜਿਹਾ ਸੰਦ ਬਣਾਉਣੇ ਪੈਣੇ ਆ। ਭਾਵੇਂ ਮਹਿੰਗਾ ਪਵੇ, ਭਾਵੇਂ ਸਸਤਾ ਪਵੇ, ਕਿ ਨਹੀਂ? ਬਾਕੀ ਹੁਣ ਚੱਲਣਾ ਕੰਮ ਸਾਡਾ ਜੋਰ। ਕਈ ਕਰਦੇ ਆ ਵੀ ਗਾਵਾਂ ਖੁਰਲੀ ਤੇ ਚੋਂਦੇ, ਕਈ ਵੀਰ ਮੈਨੂੰ ਕਹਿ ਦਿੰਦੇ ਆ ਵੀ ਆਹ ਕੰਫਰਟੇਬਲ ਆ ਤੇ ਉਹ। ਦੱਸਾਂ ਕੀ ਗੱਲ ਆ, ਉਹ ਖੁਰਲੀ ਤੇ ਵੇਖੋ ਵੀ ਗਾਂ ਭੁੜਕ ਜੇ ਜੋ ਕਰੇ, ਉਹ ਸੂਤਰ ਨਹੀਂ ਆ। ਗਾਵਾਂ ਵੇਖੋ ਕਿੰਨੀਆਂ ਕੰਫਰਟੇਬਲ ਆ, ਭੁੜਕੇ ਜੋ ਮਰਜ਼ੀ ਕਰੇ, ਆਪਾਂ ਨੂੰ ਕੋਈ ਨੁਕਸਾਨ ਨਹੀਂ ਹੋ ਸਕਦਾ। ਉਹ ਕਈਆਂ ਨੇ ਖੁਰਲੀ ਦੇ ਮਗਰ ਹੀ ਲਾਈਆਂ, ਉਹ ਕਰਕੇ ਵੀ ਸਾਨੂੰ ਤੇ ਆਹ ਕੰਫਰਟੇਬਲ ਜਾਪਦਾ ਏ। ਬਾਕੀ ਆਪੋ ਆਪਣੀ ਸੋਚ ਏ ਕਈਆਂ ਵੀਰਾਂ ਦੀ, ਜਿਹੜੇ ਹਿਸਾਬ ਨਾਲ ਜਿਹਨੂੰ ਕੰਮ ਸੌਖਾ ਜਾਪਦਾ। ਸਾਨੂੰ ਤੇ ਆਹ ਤਰੀਕੇ ਨਾਲ ਥੋੜ੍ਹਾ ਜਿਹਾ ਸੌਖਾ ਜਾਪਦਾ, ਥੋੜ੍ਹਾ ਕੀ ਕਾਫੀ ਜ਼ਿਆਦਾ। ਨਾ ਵੇਖੋ ਅਸੀਂ ਪੱਠਾ ਪਾਇਆ ਏ, ਨਾ ਵੰਡ ਪਾਇਆ, ਕਿ ਇੰਨਾ ਵੰਡ ਖਰਾਬ ਕਰੀ ਜਾਂਦੇ ਭਾਂਡੇ ਵਿੱਚ ਪਾ ਪਾ ਹੀ। ਬਾਕੀ ਚਲੋ ਮਿਲਦੇ ਤੁਹਾਨੂੰ। ਵਿਕਰਮ, ਧੋ ਥਣ ਦੋ। ਉਹ ਹੀ ਧੂੜ ਜ਼ਿਆਦੇ ਮਾਰਦਾ।
ਆਹੋ।
ਵੱਛੀਆਂ ਦਾ ਚੱਲਣ ਦਾ ਕੰਮ ਪਿਓ ਨੇ ਦੁੱਧ ਦਾ। ਆਹ ਵੱਛੀ ਢਿੱਲੀ ਸਾਡੀ ਥੋੜ੍ਹੀ ਜਿਹੀ, ਏਦਾਂ ਕੋਈ ਨਹੀਂ ਕਹਿਣਾ। ਬੁਖਾਰ ਨਮੂਨੀਆ ਜਾਪਦਾ।
ਉਹਨੂੰ ਉੱਥੋਂ ਵੀ ਆ ਜਾਂਦਾ ਦੁੱਧ ਪੀਣ।
ਮਾਂ ਦੇ ਯਾਰ, ਮਾਂ ਇਹਦੀ ਨੂੰ ਵੀ ਆ ਜਾਂਦਾ, ਇਹਨੂੰ ਵੀ ਗਾਂ ਕੋਈ ਆਸ। ਕੀ ਆ?
ਧੂੜ ਵਜਣ ਦਾ ਘੰਟਾ ਹੋ ਗਿਆ।
ਹੈਂ? 2-3 ਘੰਟੇ ਹੋ ਗਏ ਯਾਰ। ਕੱਲ੍ਹ ਦਾ ਹੀ ਵੱਜਣ ਡਿਆ। ਹੈਂ?
ਔਰ ਬੋਤਲ।
ਇਹ ਕਿੱਦਾਂ ਤੁਸੀਂ ਦੱਸਣ ਡਿਆ ਯਾਰ, ਲੱਡੂ ਮਿਲਣੇ ਹੁੰਦੇ ਵੇ।
ਹਾਂ।
ਤੂੰ ਕਿੱਦਾਂ ਕਹਿ ਤਾ?
ਕਰਾਉਂਦੇ ਆ ਨਾ ਆਪਣੀ ਦੋਵਾਂ ਦੀ। ਆਪਣੇ ਦੋਵਾਂ ਨੇ ਕੰਟਰੋਵਰਸੀ ਕਰਾਉਂਦੇ।
ਇਹ ਆਪਣੀ ਕਰਾਉਂਦੇ, ਅਸੀਂ ਹੋਰ ਕਿਹਦੀ ਕਰਨ ਫਿਰਦੇ।
ਹਾਂ।
ਆ ਇਹ ਮੁੰਡਾ, ਇਹ ਆਂਹਦਾ ਇਹ ਕੰਟਰੋਵਰਸੀ ਕਰਨੀ ਆ।
ਕਿਹਦੇ ਨਾਲ ਕਰਨੀ, ਇਹ ਵੀ ਦੱਸ।
ਇਹਦੇ ਗਲ 'ਚ ਰੱਸਾ ਪਾਇਓ ਜੇ ਪਾਉਣਾ।
ਨਹੀਂ ਭਰਾ,
ਨਹੀਂ ਨਹੀਂ, ਮੁੰਡਾ ਬੜਾ ਗੁੱਡ ਆ।
ਫੜਾ ਕੈਮਰਾ। ਬਾਲਟੀ ਫਟ
ਜਾ ਕਰ।
ਬੰਦਾ ਗੁੱਡ ਆ, ਮਗਰ ਬਸ ਰੁਕ।
ਓਏ ਅੱਗੇ ਬੋਲਦਾ, ਬੰਦ ਕਰ ਹੁਣ। ਹਰਮਨ ਤਿੰਨ ਚਾਰ ਵਾਰੀ ਆ ਗਿਆ ਕੈਮਰੇ 'ਚ, ਕੈਮਰੇ 'ਚ ਨਹੀਂ ਆਇਆ।
ਹਾਂ, ਇਹਨੇ ਇਹ ਨਾਲ ਹੀ ਬਣਾਵਾਂਗੇ।
ਚਾਰ ਬੰਦੇ ਆ ਆਪਾਂ।
ਚਾਰ ਬੰਦੇ ਕੈਮਰੇ 'ਚ ਕੈਦ ਹੁੰਦੇ ਆ। ਦਿੱਲੀ ਦਿੱਲੀ ਦੇ ਵਿਚਾਰੀ ਦੁੱਧ ਨੂੰ ਮਰਦੀ।
ਪਿਆ ਦੇ ਥੋੜਾ।
ਇਹ ਮੈਂ ਭਾਂਡਿਆਂ 'ਚ ਮੂੰਹ ਮਾਰਦੀ ਮਾਰਦੀ।
ਰਾਵ।
ਕਰ ਉਹਨੂੰ ਸਟਾਰਟ ਕਰ।
ਜਾ ਚਾਬੀ ਬੜੀ ਮਹਿੰਗੀ ਦਾ ਲੈ ਗਿਆ ਉਤੋਂ।
ਕਾਹਦੀ?
ਬੱਕਰੀ ਦੀ ਨੇ।
ਉਹ ਸਵੇਰੇ ਚੋਈ ਵੈਸੇ। ਉਹਨੇ ਚੋਈ।
ਯਾਰ ਥਣ ਥੁਣ ਵੇਖ ਲਓ ਤੇ ਭਰੇ ਹੋਣੇ। ਤੂੰ ਕੌਣ ਆ?
ਵੇ ਤਾਂ ਰਹਿਣ ਦੋ, ਚੋਈ ਆ।
ਓਏ ਜਾ।
ਹੁਣੇ ਚੋਈ।
ਓਏ ਜਾ।
ਕਿੰਨੇ?
ਆਦੀ ਤੇ ਨਹੀਂ ਥਣ।
ਓਏ ਜਾ ਪਰੇ।
ਸਵੇਰੇ ਵੀ ਚੋਈ।
ਆ ਹੁਣ ਵਿਆਹ ਆ ਥਣ ਵਿਖਾ ਯਾਰ।
ਨਹੀਂ, ਆਹੋ।
ਚੋਈ ਆ ਨਾ ਹੁਣ।
ਚੋਈ ਆ।
ਥੋੜਾ ਕਿਉਂ?
ਤੂੰ ਭਜਾ ਨਾ ਬਈ, ਅੱਧੀ ਰਾਤ ਹੋਰ ਵਕਤ ਪਾਵੇਂ। ਪੀਣੀ ਕਾਫੀ ਪੀ ਜਾ। ਆਜੋ ਹੁਣ ਕੀ ਚੱਲੀਏ। ਕਿੰਨਾ ਕੁ ਬਣਿਆ ਭਲਾ ਉਹ?
ਹੁਣ ਕਿੰਨਾ ਬਣ ਗਿਆ ਉਹ, ਐਡਿਟ ਕੀਤਾ ਪਤਾ ਲੱਗੂ।
ਕਰ ਲਾਂਗਾ।
ਰਾਤ ਦੇ 12 ਵੱਜ ਗਏ।
ਚੱਲ ਆਨੂੰ ਦੋ 500 ਰੁਪਏ। ਖਿੱਚੋ।
ਕੌਫੀ ਵਾਲੀ ਮਸ਼ੀਨ ਲਈ।
ਇਹ ਸਾਡਾ ਰੂਮ।
ਬਿਕਰਮ ਹੋਣਾਂ ਨੇ, ਕਿਹਨੇ ਚਲਾਈ? ਮੈਂ ਆਹ ਚੀਜ਼ ਆਂਹਦਾ ਆ, ਜਿੱਦਾਂ ਆਪਾਂ ਉਹ ਸਿਲੰਡਰ ਲੈ ਕੇ ਰੱਖੇ ਆ, ਟੀਕੇ ਟੂਕੇ ਬੰਦਾ ਆਪਦੇ ਲੈ ਕੇ ਭਰਾਵੇ ਭਰੂਵੇ ਨਾ, ਤੇ ਫਿਰ ਜਦੋਂ ਗਾਂਹ ਬਰੀਡ ਦਾ ਥੋੜਾ ਜਿਹਾ ਪਤਾ ਲੱਗਦਾ ਹੈ। ਤੇ ਬਾਕੀ ਭਲਕੇ ਆਪਾਂ ਤੁਹਾਨੂੰ ਵਲੌਗ ਦਾ ਪਾਊਡਰ ਬਾਰੇ ਦੱਸਾਂਗੇ ਵੀ ਆਪਾਂ ਕਿਹੜਾ ਪਾਊਡਰ ਪਾਉਣੇ ਆ ਤੇ ਕੀ ਹਿਸਾਬ ਕਿਤਾਬ ਹੈ ਉਹਦਾ, ਭਲਕੇ ਬਣਾਵਾਂਗੇ ਨਾ ਓਏ।
ਹਾਂ, ਭਲਕੇ ਬਣਾ ਲਾਂਗੇ।
ਭਲਕੇ ਉਹ ਬਣਾਵਾਂਗੇ। ਤੇ ਬਾਕੀ ਰੱਖੋ ਮੇਰੇ ਭਰਾ ਕੰਮ ਖਿੱਚ ਕੇ। ਮੈਂ ਗੱਲ ਆਂਹਦਾ ਵੀ ਜਿੱਦਾਂ ਨਾ ਵੀ ਕਈ ਵੇਖੀਦੇ ਆ ਬੰਦੇ, ਜਦੋਂ ਮੈਂ ਵੀ ਇਹਨਾਂ ਕੰਮਾਂ 'ਚ ਲੰਘਿਆ, ਵੀ ਮੇਰਾ ਗੱਲ ਕਰਨ ਦਾ ਤਰੀਕਾ ਨਾ ਵੀ ਜਦੋਂ ਕੋਈ ਵੀਰ ਭਰਾ ਦਾ ਫੋਨ ਆਉਂਦਾ ਯਾਰ, ਆਪਾਂ ਉਹਨਾਂ ਦੇ ਸਿਰਾਂ ਤੋਂ ਨਹੀਂ ਚੱਲੇ ਹੁੰਦੇ। ਹੁਣ ਮੰਨ ਲਓ ਮੈਂ ਤੁਹਾਡੇ ਹਿਸਾਬ ਨਾਲ ਕਹਿ ਦਿੰਦੇ ਆ ਵੀ ਮੈਨੂੰ ਫੋਲੋ ਕਰ ਲਓ ਜਾਂ ਉਹ ਕਰ ਲਓ, ਠੀਕ ਆ। ਤੇ ਭਲਕੇ ਤੁਹਾਡਾ ਫੋਨ ਆਵੇ ਜਾਂ ਤੁਸੀਂ ਘਰੇ ਆਓ ਤੇ ਮੈਂ ਮਿਲਾਂ ਨਾ ਜਾਂ ਮੈਂ ਤੁਹਾਡੇ ਤੇ ਹਵਾ ਕਰਾਂ, ਇਹ ਕਿੱਡੀ ਕਰਤੂਤ। ਮੈਂ ਇਹੋ ਜਿਹੇ ਵੇਖਾ ਬੜਾ ਸੰਦਾ ਵਿੱਕੇ ਵਾਲ ਕਰ ਲੈਣਾ।
ਕਾਹਦਾ ਹਾਸਾ ਆਉਂਦਾ ਤੈਨੂੰ? ਵੀ ਆਪਾਂ ਨਾ ਵੀ ਪਹਿਲਾਂ ਤਰਲੇ ਕੱਢ ਕੱਢ ਨਾ ਫਾਲੋਅਰ ਜਾਂ ਸਬਸਕ੍ਰਾਈਬਰ ਕਰਾਏ ਹੁੰਦੇ ਆ, ਤੇ ਮੰਨ ਲਓ ਮੁੜ ਕੇ ਫੋਨ ਆਵੇ, ਆਪਾਂ ਉਹਨਾਂ ਦੀ ਹਵਾ ਕਰੀਏ, ਕਿੱਡੀ ਕਰਤੂਤ ਆ। ਮੈਂ ਕੀ ਨਾ, ਮੈਂ ਵੀ ਇਹ ਕੰਮਾਂ 'ਚ ਲੰਘਿਆ, ਮੈਂ ਵੀ ਜੇ ਕਿਸੇ ਨੂੰ ਫੋਨ ਲਾਉਂਦਾ ਰਿਹਾ ਪਹਿਲਾਂ, ਚਲੋ ਹੁਣ ਤੇ ਮਾੜੀ ਮੋਟੀ ਵਾਕਫੀ ਬਣ ਗਈ, ਪਛਾਣ ਬਣ ਗਈ ਆ, ਵੀ ਦੱਸ ਦਈਦਾ ਤੇ ਪਛਾਣ ਲੈਂਦੇ ਆ। ਏਦਾਂ ਹੀ ਵੀ ਕਈ ਆਪਣੇ ਜਦੋਂ ਚਾਰ ਹੁੰਦੇ ਆ, ਪੈਸੇ ਹੁੰਦੇ ਜਾਂ ਫੇਰ ਹੀ ਉਦੋਂ ਆਪਾਂ ਨੂੰ ਕੋਈ ਮੂੰਹ ਲਾਉਂਦਾ ਹੈ ਹਨਾ। ਮੈਂ ਜੀ ਨਾ ਕਿਸੇ ਦੇ ਹਵਾ ਨਾ ਕਰੋ, ਆਪਣਾ ਕੰਮ ਕਰਦੇ। ਕਈ ਮੈਂ ਵੇਖੇ ਯੂਟਿਊਬਰ, ਕਈ ਜਿਹੜੇ ਰੀਲਾਂ ਪਾਉਂਦੇ ਆ, ਵੀ ਜਿਹੜਾ ਚੱਜ ਦੀ ਗੱਲ ਦੱਸਦਾ ਆਪਾਂ ਉਹਨੂੰ ਕਰਦੇ ਨਹੀਂ, ਉਹਨੂੰ ਪੂਰੀ ਸਪੋਰਟ ਨਹੀਂ ਕਰਦੇ। ਫਿਰ ਉਹ ਵਿਚਾਰਾ ਅੱਕ ਥੱਕ ਕੇ ਬਹਿ ਜਾਂਦਾ ਵੀ ਆਂਹਦਾ ਛੱਡ ਪਰਾਂ, ਵੀ ਅੱਜ ਕੱਲ੍ਹ ਭਲਾਈ ਦਾ ਜ਼ਮਾਨਾ ਨਹੀਂ ਹੈਗਾ, ਵੀ ਲੋਕਾਂ ਨੂੰ ਵੇਂਹਦੇ ਆ ਵੀ ਨੱਚਣ ਭੁੜਕਣ ਗੰਦ ਪੇਲ, ਵੀ ਉਹ ਚੀਜ਼ਾਂ ਕਰਕੇ ਉਹਨਾਂ ਨੂੰ ਬੰਦਿਆਂ ਨੂੰ ਜ਼ਿਆਦਾ ਸਪੋਰਟ ਹੋ ਜਾਂਦੀ ਹੈ। ਤੇ ਜਿਹੜੇ ਆਪਣੇ ਵਰਗੇ ਫਾਰਮਰ ਆ, ਉਹ ਧੂੰਆਂ ਦੇ ਦਿੰਦਾ ਕੀ?
ਪਾਣੀ ਗਰਮ ਹੋਣਾ।
ਜਿਹੜੇ ਫਾਰਮਰ ਆ, ਉਹ ਚਲੋ ਵੇਂਹਦੇ ਆਪਾਂ ਨੂੰ ਪਿਆਰ ਕਰਦੇ, ਉਹ ਫੋਨ ਵੀ ਕਰਦੇ ਆ ਵੀ ਭਰਾ ਤੂੰ ਵੀਡੀਓ ਪਾਇਆ ਕਰ, ਅਸੀਂ ਤੇਰੇ ਵੱਲ ਵੇਖ ਵੇਖ ਬੜਾ ਕੁਝ ਸਿੱਖਿਆ। ਤੇ ਬਾਕੀ ਚਲੋ ਭਰਾ, ਆਪੋ ਆਪਣੇ ਬੰਦੇ ਦੀ ਸੋਚ ਹੁੰਦੀ ਆ, ਆਪੋ ਆਪਣਾ ਕਿੱਤਾ ਹੁੰਦਾ ਵੀ ਕਿਹੜੇ ਤਰੀਕੇ ਨਾਲ ਕਿੰਨੇ ਕੰਮ ਕਰਨਾ। ਪਰ ਮੈਂ ਨਾ ਵੀ ਆਪਣੇ ਲੋਕਾਂ ਦੀ ਇਹ ਬੜੀ ਆਦਤ, ਚਲੋ ਆਪਣੇ 'ਚ ਵੀ ਹੋਊਗੀ, ਤੁਹਾਡੇ 'ਚ ਵੀ ਹੋਊ, ਹਰ ਇੱਕ 'ਚ ਹੋਊਗੀ, ਵੀ ਆਪਾਂ ਕੁੜੀ ਵਿਆਹੁਣੀ ਆ, ਆਪਾਂ ਕਹਿ ਦਿੰਦੇ ਆ ਵੀ ਅਸੀਂ ਉਹਨਾਂ ਦੇ ਘਰੇ ਵਿਆਹੁਣੀ ਆ ਵੀ ਜਿਨ੍ਹਾਂ ਦਾ ਵੀ ਕੰਮ ਸੈੱਟ ਹੋਵੇ, ਸਰਕਾਰੀ ਨੌਕਰੀਆਂ ਹੋਣ, ਅਸੀਂ ਗੋਹੇ ਵਾਲੇ ਘਰੇ ਕੁੜੀ ਨਹੀਂ ਵਿਆਹੁਣੀ। ਮੈਂ ਇਹ ਚੀਜ਼ਾਂ ਨਾ ਵੀ ਜਿਹੜੇ ਗੋਹੇ ਵਾਲੇ ਤਾਂ ਰੋਟੀ ਨਹੀਂ ਖਾ ਕੇ ਸੌਂਦੇ, ਬਿਜ਼ਨਸ ਵਾਲਿਆਂ ਨਾਲੋਂ ਉਹ ਜ਼ਿਆਦਾ ਤਰੱਕੀ ਕਰਦੇ ਆ, ਵੀ ਜ਼ਿਆਦਾ ਉਹਨਾਂ ਤੋਂ ਸਾਰਾ ਕੁਝ ਜ਼ਿਆਦਾ ਹੁੰਦਾ, ਥਾਂ ਟਿਕਾਣਾ, ਰਹਿਣ ਸਹਿਣ, ਵੀ ਹਾਂ ਆਪਣੀ ਇਹ ਸੋਚ ਹੈ ਵੀ ਗੋਹੇ ਵਾਲੇ ਘਰੇ ਕੁੜੀ ਨਹੀਂ ਵਿਆਹੁਣੀ। ਜਿਹੜੇ ਬਾਹਰ ਗਏ ਹੁੰਦੇ ਤੇ ਉਹ ਕਿਹੜੇ ਜਾ ਕੇ ਉੱਥੇ ਮੈਨੇਜਰ ਲੱਗੇ ਹੁੰਦੇ, ਉਹ ਵੀ ਜਾ ਕੇ ਕੰਮ ਧੰਦਾ ਇਹੋ ਹੀ ਕਰਦੇ। ਤੇ ਜੇ ਕੋਈ ਇੱਥੇ ਆਪਣੇ ਪੰਜਾਬ 'ਚ ਬਹਿ ਕੇ ਕੰਮ ਕਰਦੇ ਤੇ ਉਹਨੂੰ ਆਪਾਂ ਵੇਖ ਕੇ ਜਰਦੇ ਨਹੀਂ, ਉਹਦੀਆਂ ਆਪਾਂ ਨੁਕਸ ਬਿੰਨੀਆਂ ਕੱਢੀ ਜਾਂਦੇ, ਕਹਿ ਦਈਦੇ ਤੁਸੀਂ ਇੱਥੇ ਆਪਣਾ ਫਿਊਚਰ ਨਹੀਂ ਬਣਾਉਣਾ। ਮੈਂ ਇਹ ਚੀਜ਼ ਨਾ ਵੀ ਜਿਹੜਾ ਬੰਦਾ ਆਪਣੇ ਪੰਜਾਬ 'ਚ ਨਹੀਂ ਫਿਊਚਰ ਬਣਾ ਸਕਦਾ, ਆਪਣੀ ਜਾਇਦਾਦ ਦੇ ਹਿਸਾਬ ਨਾਲ ਨਹੀਂ ਫਿਊਚਰ ਬਣਾ ਸਕਦਾ, ਬਾਹਰ ਦਿਹਾੜੀਆਂ ਨਾਲ ਫਿਊਚਰ ਬਣਾ ਲੂਗਾ? ਕੀ ਵਜ੍ਹਾ ਜਿਆਦੀ ਪਾਲੀ ਜਾਵੇ।
ਧੱਕਾ ਹੋ ਗਿਆ।
ਧੱਕਾ ਹੋ ਗਿਆ, ਉਹਦਾ ਹਲਕਾ ਆ ਤੇ ਉਹ ਸਾਲਾ ਡੇਟ ਲੰਘੀ ਜਿਹੜੀ ਪਾਉਂਦਾ ਰਹਿੰਦਾ ਉਹ।
ਉਹ ਜਾ, ਹੁਣ ਨਵੀਂ ਡੱਬੀ ਖੋਲ੍ਹੀ ਆ।
ਨਵੀਂ ਖੋਲ੍ਹੀ ਆ? ਹਾਂ। ਜਾ ਲੀਕ ਮਾਰੀ ਏ।
ਉਹ ਜਾ, 26 ਤੱਕ ਡੇਟ ਆ।
ਹਾਂ।
ਤੇ ਆਵੇ
ਉਹ ਇਹ ਨਹੀਂ ਹੁੰਦਾ, ਇਹ ਚੰਗੀ ਤੂੰ ਮੰਨਦਾ ਨਹੀਂ ਆ।
ਟੈਂਕਰ ਆ ਗਿਆ, ਲੈ ਲੈ।
ਹੈਂ? ਵੀ ਇਹ ਚੀਜ਼ਾਂ ਇਹਨੇ ਜਿਹੜਾ ਪੰਜਾਬ 'ਚ ਬਹਿ ਕੇ ਆਪਣੀ ਜਾਇਦਾਦ ਨਾਲ ਨਹੀਂ ਤਰੱਕੀ ਕਰ ਸਕਦਾ, ਬਾਹਰ ਦਿਹਾੜੀਆਂ ਤਰੱਕੀ ਕਰ ਲੂਗਾ? ਬਾਕੀ ਚਲੋ ਭਰਾ, ਆਪੋ ਆਪਣੇ ਬੰਦੇ ਦੀ ਸੋਚ ਹੁੰਦੀ ਆ, ਕਿਹੜੇ ਬੰਦੇ ਨੇ ਕਿਹੜੇ ਤਰੀਕੇ ਨਾਲ ਸੋਚਣਾ। ਬਾਕੀ ਚਲੋ ਤੁਹਾਨੂੰ ਮਿਲਦੇ ਹੁਣ ਅਗਾੜੀ। ਟੈਂਕਰ ਵੀ ਆ ਗਿਆ ਜੀ ਆਪਣਾ, ਦੁੱਧ ਦੱਧ ਵੀ ਸਾਡਾ ਪੈਣ ਵਾਲਾ ਕੈਂਡੀ 'ਚ। ਤੇ ਦੁੱਧ ਆਪਣਾ ਨੈਸਲੇ ਨੂੰ ਜਾਂਦਾ, ਕਈ ਵੀਰਾਂ ਭਰਾਵਾਂ ਦੇ ਫੋਨ ਮੈਸੇਜ ਆਉਣਗੇ, ਦੁੱਧ ਆਪਣਾ ਨੈਸਲੇ ਨੂੰ ਜਾਂਦਾ। ਬਾਕੀ ਚਲੋ ਆਜੋ ਤੁਹਾਨੂੰ ਅਗਾੜੀ ਮਿਲਦੇ ਹਾਂ।
ਮੈਂ ਜਾਵਾਂ ਫਿਰ? ਤੁਸੀਂ ਪਾਓ ਦੁੱਧ। ਹੈਂ?
ਉਹਨੇ ਪਾਉਣਾ ਨਾਲ ਸਾਡੇ।
ਮੈਂ ਜਾਵਾਂ ਯਾਰ, ਭੁੱਖ ਬੜੀ ਲੱਗੀ, ਖਾ ਲੈਣ ਦੇ ਰੋਟੀ। ਮੈਂ ਖਾਧੀ ਨੀ ਸਵੇਰ ਦੀ ਆ।
ਅਸੀਂ ਬੈਟਰੀ ਚੱਲਦੇ, ਸਾਨੂੰ ਭੁੱਖ ਲੱਗੀ ਹੈ।
ਆ ਤੇ ਕੌਫੀ ਦੇ ਕੱਪ ਭਰੇ।
ਕਿਹੜੇ ਭਰਿਆ, ਦਿਖਾ ਇੱਧਰ ਵੀ।
ਆ ਤੇ ਕੌਫੀ ਦਾ ਕੱਪ ਭਰਿਆ ਬਿਕਰਮ, ਮੈਨੂੰ ਜਾਣ ਦੋ, ਦਓ ਛੁੱਟੀ।
ਤੂੰ ਪੀ ਲੈ।
ਜਾਓ ਫਿਰ ਕੋਚ ਸਾਹਿਬ ਨਹੀਂ।
ਆਹੋ, ਮੈਨੂੰ ਦਓ ਛੁੱਟੀ ਯਾਰ, ਮੈਂ ਜਾ ਕੇ ਰੋਟੀ ਖਾਵਾਂ ਯਾਰ, ਭੁੱਖ ਬਹੁਤ ਲੱਗੀ ਹੈ।
ਰੈਸਟ ਗੱਡੀਆਂ ਸਵੇਰੇ ਟਾਈਮ ਨਾਲ ਤੁਰਨੀ।
ਮੈਂ ਜਾ ਕੇ ਗੱਡੀ ਲਾਵਾਂ ਸਾਈਡ ਤੇ, ਸਵੇਰੇ ਉੱਠੂੰ ਟਾਈਮ ਨਾਲ। ਸਾਰਿਆਂ ਪਹਿਲਾਂ ਮੈਂ ਹੀ ਉੱਠਦਾ ਉਮੀਦ। ਸਵੇਰੇ ਬਣਾਈਏ ਤੜਕੇ ਵਲੌਗ?
ਬਣਾਵਾਂਗੇ ਅਜੇ, ਖਲੋ ਜਾਓ ਥੋੜਾ।
ਅਜੇ।
ਉਹ ਦਿਨ ਵੱਡੇ ਹੋ ਲੈਂਦੇ।
ਕਿਉਂ, ਦਿਨ ਵੱਡਿਆਂ ਕੀ ਹਿਸਾਬ?
ਨਿੱਕੇ ਨਹੀਂ ਮਾੜਾ।
ਲੋਹੜੀ ਦੇ ਲਾਗੇ ਬੰਨੇ ਬਣਾਵਾਂਗੇ।
ਲੋਹੜੀ ਦੇ ਲਾਗੇ।
ਸਰਪ੍ਰਾਈਜ਼ ਦੇਵਾਂਗੇ ਨਾਲੇ।
ਨਾਲੇ ਇੱਕ ਸਾਨੂੰ ਲੈ ਆਉਂਦੋ ਸ਼ੈ ਵੀ।
ਉਹਦੇ ਹੀ ਬਣਾਵਾਂਗੇ।
ਉਹ ਵੀ ਤੁਹਾਨੂੰ ਆਪੇ ਪਤਾ ਲੱਗ ਜਾਣਾ ਤੇ ਨਹੀਂ। ਚਲੋ ਭਰਾ, ਬਾਕੀ ਸਪੋਰਟ ਕਰਿਆ ਕਰੋ, ਲਾਈਕ, ਸ਼ੇਅਰ, ਓਕੇ ਰਿਪੋਰਟ ਕਰਾਓ ਕੰਮ, ਇਹ ਗੱਲ ਲਾਲਾ ਲਾਲਾ ਹੋ ਜੇ, ਜਿੱਦਾਂ ਪ੍ਰੇਮ ਢਿੱਲੋਂ ਆਂਹਦਾ ਹੁੰਦਾ, ਪਤਾ ਲੱਗ ਜੇ, ਏਦਾਂ ਪਤਾ ਲੱਗ ਜੇ ਵੀ 16 ਜਿਹੇ ਮੁੰਡੇ ਉੱਠੇ ਆ, ਵੀ ਵਧੀਆ ਸਿੱਖਿਆ ਦੇਣ ਦੇ, ਇਹ ਨਹੀਂ ਗੰਦ ਪਿੱਲ ਨਹੀਂ ਭਰਾਵਾ ਅਸੀਂ ਵਿਖਾਉਂਦੇ ਤੇ ਨਹੀਂ। ਕਈ ਮੈਂ ਇਹੋ ਜਿਹੇ ਬੰਦੇ ਵੇਖੇ ਆ ਵੀ ਯਾਰ ਜਿਹਨੂੰ ਫੋਨ ਲਾਈਏ ਨਾ, ਜਿਹਦੇ ਚਾਰ ਫਾਲੋਅਰ ਆ, ਚਾਰ ਸਬਸਕ੍ਰਾਈਬਰ ਆ, ਉਹ ਗਾੜੀਓਂ ਬੜੀ ਹਵਾ ਜਿਹੀ ਕਰਦਾ ਆ ਵੀ ਮੈਂ ਪਤਾ ਨਹੀਂ ਕੀ ਮੱਲ ਜਿੱਤ ਲਿਆ ਆ। ਇਹ ਗੱਲਾਂ ਗਲਤ ਆ। ਜੇ ਆਪਾਂ ਕਿਸੇ ਦੇ ਹਵਾ ਕਰਨੀ, ਆਪਾਂ ਤਰਲੇ ਕੱਢ ਕੱਢ ਪਹਿਲੋਂ ਆਖਣਾ ਫੋਲੋ ਕਰ, ਉਹ ਕਰ, ਜੇ ਕਰ, ਤੇ ਮੁੜ ਕੇ ਅੱਖਾਂ ਕੱਢਣੀਆਂ। ਇਹ ਬੰਦੇ ਵਾਲੀਆਂ ਕਰਤੂਤਾਂ ਨਹੀਂ ਯਾਰ। ਹੈਂ, ਬਾਕੀ ਚਲੋ ਜਿੱਦਾਂ ਦੀ ਅਗਲੇ ਦੀ ਮਰਜ਼ੀ ਤੇ ਨਹੀਂ, ਆਪਾਂ ਕਿਸੇ ਨੂੰ ਬਦਲ ਨਹੀਂ ਸਕਦੇ। ਬਾਕੀ ਜਿੱਦਾਂ ਕਿਸੇ ਨੂੰ ਸਹੀ ਲੱਗਦਾ। ਹੁਣ ਜਾ ਕੇ ਤੇ ਇਹ ਕਹਿ ਟੈਂਕਰ ਵਿਖਾ, ਟੈਂਕਰ ਵਿਖਾਉਣੇ ਤੁਹਾਨੂੰ, ਜਿਹੜਾ ਆਪਣੇ ਆਉਂਦਾ ਨੈਸਲੇ ਦਾ ਦੁੱਧ ਲੈਣ। ਬਾਕੀ ਆ ਜਾਓ। ਦੋ ਕੱਪ ਲਿਆਏ।
ਆਇਆ ਹੋਇਆ ਇਹ ਟੈਂਕਰ। ਅਜੇ ਆ ਪਾਉਣਾ ਦੁੱਧ ਓਕੇ।
ਆਹ ਗੱਡੀ ਹੈ ਜਾਂ ਕਰਨ ਦੇ ਲੋਡ ਹੁਣ ਦੁੱਧ। ਸਾਰਾ ਟੈਂਕਰ ਖਾਲੀ ਕਰਕੇ ਫਿਰ ਧੋ ਧਾ ਕੇ ਪਾਉਣੇ ਦੁੱਧ।
ਮੈਂ ਪਾਉਣਾ।
ਸੁੱਟਦੇ ਸੀ ਭਲਾ?
ਹਾਂ।
ਜੇ ਨਵੇਂ ਪਾ ਕੇ ਆਏ ਜਾ।
ਆਇਆ ਤਾਏ ਦਾ ਵਿਊ ਲੈਂਦੇ ਨੇ।
ਅੰਦਰ ਆ।
ਹਾਂ।
ਅੰਮ੍ਰਿਤਸਰ ਆ।
ਨਹੀਂ ਨਹੀਂ, ਇਹ ਗਲਤ ਰਾਹ ਚੱਲ ਗਿਆ, ਤੇ ਅੰਦਰ ਹੀ ਆ ਉਹ।
ਚੱਲ ਕੋਈ ਨਹੀਂ, ਚਲ ਆਓ। ਮੈਂ ਚੱਲਿਆ ਹੁਣ ਤਾਂ ਛੁੱਟੀਆਂ ਨੂੰ।
ਜਾ ਭਰਾਵਾ, ਅਸੀਂ ਤਾਂ ਕਰਨਾ ਹੀ ਆ।
ਅੰਦਰ ਕਰਨਾ ਪੈਣਾ।
ਮੈਂ ਭੁੱਖ ਲੱਗੀ ਯਾਰ। ਢਿੱਡ ਨਾ, ਢਿੱਡ ਨਾ ਨਹੀਂ ਕੋਈ, ਢਿੱਡ ਨਾ, ਠੀਕ ਹੈ, ਢਿੱਡ ਨਾ, ਢਿੱਡ ਨਾ, ਢਿੱਡ ਨਾ ਗਾੜੀ।
ਗਾੜੀ ਕੋਈ ਨਹੀਂ।
ਢਿੱਡ ਥੋੜੀ ਗਾੜੀ।
ਗਾੜੀ ਤਾਂ ਆਈ।
ਢਿੱਡ ਨਾਲ ਨਹੀਂ ਕੋਈ ਵਾਸਤਾ।
ਹਾਂ, ਸਾਗ ਲਿਆਂਦਾ ਏ। ਚਲੋ ਬਿਕਰਮ ਜੀ, ਚਲੋ ਟਰਾਲੀ ਚ ਬੁੱਗੇ।
ਉਹ ਲਾਤਾ ਏ, ਤੋੜਾ ਲਾਉਣ ਤੇ ਦਿਆ ਸੀ।
ਟਰੈਕਟਰ ਲਈ ਜਾਂਦੇ।
ਬਾਕੀ ਚਲੋ ਇੰਨੇ ਨਾਲ ਕਰਦੇ ਆਂ ਵਲੌਗ ਦੀ ਸਮਾਪਤੀ। ਹੁਣ ਤੁਹਾਨੂੰ ਮਿਲਾਂਗੇ ਅਗਲੇ ਵਲੌਗ ਦੇ ਵਿੱਚ ਤੇ ਪਾਊਡਰ ਆਪਾਂ ਕਿਹੜਾ ਪਾਉਣੇ ਉਹ ਤੁਹਾਨੂੰ ਦੱਸਾਂਗੇ। ਬਾਕੀ ਚੈਨਲ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਪਾ ਤੇ ਉੱਥੇ, ਉਹ ਉੱਥੇ ਲੈ ਕੇ ਗਏ ਅੰਦਰ। ਐਸਨ ਲਾ ਲਾ ਹੋਰ ਵੀ। ਬਾਕੀ ਤੁਹਾਨੂੰ ਮਿਲਾਂਗੇ ਹੁਣ ਅਗਲੇ ਵਲੌਗ ਦੇ ਵਿੱਚ। ਚੈਨਲ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਮੁੰਟ ਕਰਕੇ ਜਰੂਰ ਦੱਸਿਆ ਕਰੋ ਵੀ ਤੁਹਾਨੂੰ ਹੋਰ ਕਿੱਦਾਂ ਦੀ ਸ਼ੈ ਚਾਹੀਦੀ ਹੈ, ਠੀਕ ਆ। ਤੇ ਬਾਕੀ ਆ ਜਾਓ, ਤੁਹਾਨੂੰ ਮਿਲਦੇ ਹਾਂ ਹੁਣ ਅੱਗੇ, ਸੁਬਾਹ ਮਿਲਾਂਗੇ ਅਗਲੇ ਵਲੌਗ ਦੇ ਵਿੱਚ।